ਦੇ ਵਿੱਚ ਆ ਜਾਣਾ ਇਧਰਲੇ ਪਾਸੇ। ਆਓ ਬੱਲੇ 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 ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ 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 ਬੱਲੇ। ਨੌਜਵਾਨ ਗੱਭਰੂ ਸਰਦਾਰੇ ਵਾਲੀ ਬੱਲੇ ਬੱਲੇ ਕਰਾਉਂਦਾ ਹੈ, ਪੈਂਦੀ ਵੇਲ ਤੇ ਬੋਲ ਸੋਹਣੇ ਹੋਣੇ।
ਲਓ ਜੀ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਮੁੰਡਾ ਫੇਰ ਅੱਗੇ ਨੂੰ ਵਧਿਆ ਹੋਇਆ। ਇਹ ਸਰਦਾਰੇ ਵਾਲੇ ਉਸੀ ਮੁੰਡਾ ਜਿਹਨੇ ਪਹਿਲਾਂ ਜੱਫੇ ਤੇ ਜੱਫਾ ਲਾਇਆ।
ਇਹਨਾਂ ਕਰਕੇ ਟੂਰਨਾਮੈਂਟ ਕਰਵਾਈ ਸੀ ਸਾਡੇ ਤੇਜਾ ਸਿੰਘ ਜੀ, ਸਾਡੇ ਲੱਖੀ ਦੇ ਕਹਿੰਦੇ ਵੀ ਦਾਦਾ ਜੀ ਹੈ, ਦਾਦਾ ਜੀ ਤੇਜਾ ਸਿੰਘ ਜੀ ਨਾਲ ਕਹਿੰਦੇ ਦਾਦੇ ਅੱਜ ਕਹਿੰਦੇ ਲੱਖੀ ਸਿੱਧੂ ਦਾ
ਸ਼ੁਰੂ ਹੋ ਗਿਆ। ਇੱਕ ਪਾਸੇ ਟੀਮ ਆ ਸਰਦਾਰੇ ਵਾਲਾ, ਕਦੇ ਗੱਲ ਲੱਧੂਵਾਸ ਪਿੰਡ ਦੀ ਹੁੰਦੀ ਆ, ਕਦੇ ਬਾਹਮਣ ਵਾਲੇ ਪਿੰਡ ਦੀ ਗੱਲ ਹੁੰਦੀ ਆ, ਕਦੇ ਸਰਦਾਰੇ ਵਾਲੇ ਦੀ, ਕਦੇ ਨੰਗਲ ਦੀ। ਆ ਸਰਦਾਰੇ ਵਾਲੇ ਪਿੰਡ ਤੋਂ ਮੁੰਡੇ ਚੱਲ ਕੇ ਆਇਆ। ਇੱਕ ਪਾਸੇ ਮੰਡਵੀ ਵਾਲਾ, ਦੂਸਰੇ ਪਾਸੇ ਸਰਦਾਰੇ ਵਾਲੇ ਪਿੰਡ ਦੇ ਗੱਭਰੂ ਨੇ ਉਹ ਟਰਾਈ ਕੀਤੀ ਹੈ ਮੇਰੇ ਮਿੱਤਰੋ। ਨੰਬਰ ਜਾਫੀਆਂ ਦੀ ਟੀਮ ਲਈ ਜੁੜ ਗਿਆ। ਅਗਲੀ
ਚੜ ਚੜ ਤੇ ਨਹੀਂ ਜੱਫੇ ਵੀ ਕਹਿੰਦੇ ਚੜ ਚੜ ਲੱਗਦੇ ਆ। ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਛੋਟੀ ਦੀ ਟੱਕਰ ਇਧਰਲੇ ਪਾਸੇ ਨੰਬਰ ਦਾ ਨਹੀਂ ਹੁੰਦਾ ਲੰਗਰ ਛੱਕੀ ਦਾ ਹੁੰਦਾ, ਪੈਰ ਫੈਰ ਚੋਰੀ ਦਾ ਨਹੀਂ ਹੁੰਦਾ, ਫੈਰ ਪੱਕੀ ਦਾ ਹੁੰਦਾ, ਨਜ਼ਾਰਾ ਕਾਰ ਦਾ ਨਹੀਂ ਹੁੰਦਾ, ਨਜ਼ਾਰਾ ਬੱਕੀ ਦਾ ਹੁੰਦਾ। ਹਰ ਪ੍ਰੀਤ ਘੁਰਕ ਨਹੀਂ ਲਿਖੇ ਗੱਲਾਂ ਕੋਕੇ ਜੜ ਜੜ ਕੇ ਕਿ ਰੇਡਰ ਖਿੱਚੀ ਦਾ ਨਹੀਂ, ਰੇਡਰ ਧੱਕੀ ਦਾ ਹੁੰਦਾ। ਪ੍ਰੀਤ ਘੁਰਕ ਨਹੀਂ ਲਿਖੇ ਗੱਲਾਂ ਕੋਕੇ ਜੜ ਜੜ ਕੇ ਕਿ ਰੇਡਰ ਖਿੱਚੀ ਦਾ ਨਹੀਂ, ਰੇਡਰ ਧੱਕੀ। ਸਮਝਾ ਲਾ ਮੁੰਡੇ ਨੂੰ ਭਰਾ ਬਣ ਕੇ, ਸੱਟ ਪੇਟ ਵੱਜ ਗਈ ਤੇ ਸਾਰਾ ਕੰਮ ਖਰਾਬ ਹੋ ਜਾਂਦਾ ਤੇ ਪਲੇਅਰ ਦਾ ਕੋਈ ਮਗਰ ਪੁੱਛਣਾ ਪੁੱਛਣ ਵੀ ਨਹੀਂ ਆਉਂਦਾ ਵੀ ਕਿੱਦਾਂ ਠੀਕ ਆ ਭਰਾ। ਆਓ ਸਾਹਮਣੇ ਪੈਂਦੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਕਿਤੇ ਨੰਬਰ ਜਾਫੀਆਂ ਦੇ ਸੂਬੇ। ਖੇਡ ਦੇ ਮੈਦਾਨ ਦੇ ਵਿੱਚ ਗਿਲਜੇ ਵਾਲਾ ਤੇ ਫੱਕਰ ਝੰਡਾ, ਇਹ ਟੀਮ ਆ ਜਾਂਦੀ ਜਟਾਣਾ ਵਾਲਾ ਤੇ ਰਮਦਿੱਤੇ ਵਾਲਾ, ਇਹ ਟੀਮਾਂ ਬਣਾ ਕਿਸੇ ਤਰੀਕੇ ਦੇ ਗਰਾਊਂਡ ਦੇ ਵਿੱਚ ਆ ਜਾਣਾ। ਇਧਰਲੇ ਪਾਸੇ ਆਓ ਬੱਲੇ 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 ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ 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 ਬੱਲੇ। ਨੌਜਵਾਨ ਗੱਭਰੂ ਸਰਦਾਰੇ ਵਾਲੀ ਬੱਲੇ ਬੱਲੇ ਕਰਾਉਂਦਾ ਹੈ, ਪੈਂਦੀ ਵੇਲ ਤੇ ਬੋਲ ਸੋਹਣੇ ਹੋਣੇ।
ਲਓ ਜੀ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਮੁੰਡਾ ਫੇਰ ਅੱਗੇ ਨੂੰ ਵਧਿਆ ਹੋਇਆ। ਇਹ ਸਰਦਾਰੇ ਵਾਲੇ ਉਸੀ ਮੁੰਡਾ ਜਿਹਨੇ ਪਹਿਲਾਂ ਜੱਫੇ ਤੇ ਜੱਫਾ ਲਾਇਆ ਕਿ ਜੱਫੇ ਤੇ ਜੱਫਾ ਠਾ ਜੱਫਾ, ਜੱਫੇ ਤੇ ਜੱਫਾ ਠਾ ਜੱਫਾ। ਮੇਰੇ ਮਿੱਤਰੋ, ਪਟਾਕੇ ਪੈਂਦੇ ਆ ਔਰ ਪਟਾਕੇ ਖੇਡਦੇ ਆ। ਇਹ ਸਰਦਾਰ ਵਾਲੇ ਪਿੰਡ ਦਾ ਮੁੰਡਾ ਉਹ ਬੱਲੇ ਬੱਲੇ ਕਰਵਾ ਗਿਆ। ਚੱਲ ਵੀ ਮੁੰਡਿਆ ਕਬੱਡੀ। ਇਧਰਲੇ ਪਾਸੇ ਦੋ ਖਿਡਾਰੀ ਤਿਆਰ ਬਰ ਤਿਆਰ ਨੇ। ਦੇਖਾਂਗੇ ਦੋਹਾਂ ਦੇ ਵਿੱਚ ਕੌਣ ਕੋਸ਼ਿਸ਼ ਕਰੇਗਾ, ਕੌਣ ਬੱਲੇ ਬੱਲੇ ਕਰਵਾਵੇਗਾ। ਪਈ ਹੋਈ ਕਬੱਡੀ ਆ, ਤੀਹਾਂ ਸਕਿੰਟਾਂ ਸਮਾਂ ਜਿਹੜਾ ਬੀਤਦਾ ਜਾ ਰਿਹਾ। ਇੱਕ ਪਾਸੇ ਇਹ ਕਬੱਡੀ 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 ਕਬੱਡੀ। ਨੰਬਰ ਕਦੇ ਧਾਵੀ ਨੇ
ਤੇ ਰਮਦਿੱਤੇ ਵਾਲਾ ਦਾਨੇ ਵਾਲਾ ਦੂਜੀ ਦਾ ਮੈਚ ਖੇਡਿਆ ਜਾਣਾ ਜੀ। ਮਹਿਮਦ ਖੜ ਜਾਣਾ ਓਏ। ਆ ਜਿਨ੍ਹਾਂ ਦਾ ਕੋਈ ਕੰਮ ਨਹੀਂ ਭਰਾ ਬਣ ਕੇ ਉਹ ਬਾਹਰ ਹੋ ਜੀ ਸਰਦਾਰਾਂ ਵਾਲੀਏ, ਆ ਬਾਹਰ ਹੋ ਜੀ ਆਪਾਂ ਭਰਾ ਬਣ ਕੇ। ਪਾਣੀ ਵਾਲਾ ਇੱਕ ਬੰਦਾ ਆਪਣੇ ਪਿੰਡ ਦਾ ਲਾ ਲਈਏ ਆਪਾਂ, ਕਿਉਂਕਿ ਜਿਨ੍ਹਾਂ ਦਾ ਕੋਈ ਕੰਮ ਨਹੀਂ ਉਹ ਕਿਰਪਾ ਕਰਕੇ ਬਾਹਰ ਹੋ ਜੀ। ਜਿੰਨੇ ਕੋਚ ਸਾਹਿਬ ਆਏ ਆ ਟੀਮਾਂ ਦੇ ਨਾਲ, ਭਾਵੇਂ ਸਰਦਾਰਿਆਂ ਦੀ ਟੀਮ ਦੇ ਨਾਲ ਆਏ ਆ, ਭਾਵੇਂ ਮੰਡਵੀ ਵਾਲੇ ਉਹਨਾਂ ਦੇ ਨਾਲ ਆਏ ਆ, ਉਹ ਭਰਾ ਬਣ ਕੇ ਬਾਹਰ ਹੋ ਜੀ। ਸਾਡੇ
ਵੇਖਾਂਗੇ ਕੌਣ ਕੋਚ ਕਰੇਗਾ, ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਆਪਣੀ ਟੀਮ ਦੇ ਲੱਖਾਂ ਜੱਗ ਦਾ ਵਾਧਾ ਕਰੇਗਾ। ਪਹਿਲੀ ਕਬੱਡੀ ਪਾਈ ਹੈ ਕਿ ਪਹਿਲੀ ਪਿੱਚ ਜਾਮ
ਪਾ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਮੇਰੇ ਵੀਰੋ। ਫੱਕਰ ਝੰਡਾ ਪਿੰਡ ਕਹਿੰਦੇ ਕਬੱਡੀ ਦੀ ਨਰਸਰੀ ਵਜੋਂ ਜਾਣਿਆ ਜਾਂਦਾ ਹੈ। ਔਰ ਆਹ ਮੈਚ ਤੋਂ ਬਾਅਦ ਆਪਣੀ ਕਬੱਡੀ ਦੇ ਜਗਤ ਦੇ ਵਿੱਚ ਗੇਜੇ ਵਾਲੀਆਂ ਗਜਨੀ ਕਹਿੰਦੇ ਟੌਪਰ ਮਾਲਾ ਕਹਿੰਦੇ ਸਾਡੀ ਖੇਡ ਕਬੱਡੀ ਦਾ ਮੇਰੇ ਮਿੱਤਰੋ। ਪਿੱਛੇ ਜੇ ਮੇਲੇ ਦੇ ਕਹਿੰਦੇ ਬੜਬੜ ਦੇ ਮੇਲੇ ਤੇ ਐਲਈਡੀ ਦੇ ਨਾਲ ਜਿੱਤਿਆ ਮੁੰਡਾ ਮੇਰੇ ਮਿੱਤਰੋ। ਆਓ ਬੱਲੇ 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 ਬੱਲੇ, ਫੱਕਰ ਝੰਡਾ, ਫੱਕਰ ਝੰਡਾ ਪਿੰਡ। ਆਓ ਸਾਹਮਣੇ
ਮੁੰਡੇ ਦਾ ਪਿੰਡ ਕਹਿੰਦੇ ਗਿਲਜੇ ਵਾਲਾ, ਇੱਕ ਪਾਸੇ ਫੱਕਰ ਝੰਡਾ ਪਿੰਡ ਮੇਰੇ ਮਿੱਤਰੋ, ਜ਼ਿਲ੍ਹਾ ਮਾਨਸਾ ਮੇਰੇ ਮਿੱਤਰੋ, ਔਰ ਮਾਨਸਾ ਦੇ ਵਿੱਚ ਫੱਕਰ ਝੰਡਾ, ਇਧਰਲੇ ਪਾਸੇ ਫੱਕਰ ਝੰਡੇ ਵਾਲਾ ਪਾਕ ਦਾ
ਮੈਚ ਜਿਹੜਾ ਕਿ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਸਾਹਮਣੇ ਇਧਰਲੇ ਪਾਸੇ ਤਿੰਨ ਖੜੇ ਜਾਫੀ ਤੇ ਰੇਡਰ ਆ ਗਿਆ ਭੱਜ ਕੇ। ਕੌਣ ਖਿੱਚੂ ਗਿੱਟੇ, ਕੌਣ ਲੱਗਦਾ ਹੈ ਭੱਜ ਕੇ, ਕਿਹਨੇ ਕੀਤੀ ਮਿਹਨਤ, ਕਿਤੇ ਕਿਹਨੇ ਪੱਟ ਪਏ ਗੁੰਡਿਆ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਆਓ ਜਾਮੇ ਵਾਲੀ ਬੀ ਦੀ ਟੀਮ ਨੂੰ ਵਾਜਾਂ ਪੈਂਦੀਆਂ। ਇਧਰਲੇ ਪਾਸੇ ਆਓ ਕਬੱਡੀ, ਆਓ ਕਬੱਡੀ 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 ਕਬੱਡੀ।
ਬੱਲੇ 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 ਬੱਲੇ,
ਫੇਰੇ ਤਾੜੀਆਂ, ਫੇਰੇ
ਜ਼ੋਰਦਾਰ ਵੱਜੀਆਂ ਨੇ ਤਾੜੀਆਂ ਵੱਜੀਆਂ ਨੇ।
ਅੱਜ ਦੇ ਖੇਡ ਗਰਾਊਂਡ ਦੇ ਵਿੱਚ ਆਇਆ ਹੋਇਆ ਬਹੁਤ ਵੱਡਾ ਸਤਿਕਾਰ ਹੈ ਮੇਰੇ ਵੀਰੋ। ਆਰਮੀ ਦਾਨੇਵਾਲਾ ਬੀ ਤੇ ਰਮਨਿੱਤੇ ਵਾਲਾ ਬੋਹਾ ਤੇ ਘੁਰਕਣੀ, ਇਹ ਲਾਸਟ ਮੁਕਾਬਲਾ ਜਿਹੜਾ ਦੂਏ ਆਉਣ ਲਈ ਹੋਣਿਆ ਹੈ। ਆਹ ਸਾਹਮਣੇ ਇਧਰਲੇ ਪਾਸੇ ਕਬੱਡੀ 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 ਕਬੱਡੀ। ਆਓ ਬੱਲੇ, ਪਿੰਡਾ ਫੱਕਰ ਝੰਡਾ ਪਿੰਡ ਘੋੜੇ ਦਾ ਪਿੰਡ ਹੈ। ਹਰਦੇਵ ਹੁਣਾਂ ਦੇ ਚਰਚੇ ਹੁੰਦੇ ਆ। ਹਾਂ ਮੇਰੇ ਮਿੱਤਰੋ, ਬਿੰਦੀ ਹੁਣਾਂ ਦੇ ਚਰਚੇ ਹੁੰਦੇ ਆ, ਆਹ ਮੀਤੇ ਦੇ ਚਰਚੇ ਹੁੰਦੇ ਆ ਮੇਰੇ ਵੀਰੋ। ਆਹ ਵਿਸ਼ੇਸ਼ ਤੌਰ ਤੇ ਪੁੱਜ ਹੋਇਆ ਸਾਰੇ ਭਰਾਵਾਂ ਦਾ। ਇਧਰਲੇ ਪਾਸੇ ਆਓ ਕਬੱਡੀ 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 ਕਬੱਡੀ। ਆਓ ਬੱਲੇ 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 ਬੱਲੇ। ਇਧਰਲੇ ਪਾਸੇ ਨੰਬਰ ਜਿਹੜਾ ਜਾਫੀਆਂ ਦੇ ਸੇ ਜੁੜ ਗਿਆ ਹੈ। ਇਸ ਤੋਂ ਬਾਅਦ ਜਿਹੜਾ ਮੈਚ ਉਹ ਬੋਹਾ ਤੇ ਘੁਰਕਣੀ ਪਿੰਡ, ਇਹ ਮੈਚ ਜਿਹੜਾ ਖੇਡੇ ਜਾਣੇ ਆ। ਇਧਰਲੇ ਪਾਸੇ ਕਬੱਡੀ ਕਬੱਡੀ ਕਰਦਾ ਨੌਜਵਾਨ ਗੱਭਰੂ ਨੂਰ ਜਿਹੜਾ ਵਧਿਆ ਹੋਇਆ ਮੇਰੇ ਮਿੱਤਰੋ। ਗਿਲਜੇ ਵਾਲਾ ਪਿੰਡ ਗਜਨੀ ਦਾ ਪਿੰਡ ਹੈ। ਗਜਨੀ ਨੇ ਕਹਿੰਦੇ ਟੌਪਰ ਮੱਲਾਂ ਦੇ ਵਿੱਚ ਨਾਂ ਆਉਂਦਾ ਗਜਨੀ ਦਾ। ਇਧਰਲੇ ਪਾਸੇ ਆਓ ਬੱਲੇ, ਆਓ ਬੱਲੇ, ਆਓ ਬੱਲੇ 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 ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ। ਇਧਰਲੇ ਪਾਸੇ ਕਹਿੰਦੇ ਜਿਹੜਾ ਸੋਨੀ ਫੱਕਰ ਝੰਡੇ ਵਾਲੇ ਨੇ ਛੱਤੀ ਸੌ ਫੋਰ ਜਿੱਤਿਆ ਨਾ, ਉਹ ਕਹਿੰਦੇ ਗੁਰਦੁਆਰੇ ਚੜਾ ਕੇ ਆਹ ਮੁੰਡੇ ਨੇ ਕਿਵੇਂ ਵਾਕਈ ਕਹਿੰਦੇ ਆ ਇਤਿਹਾਸ ਦੇ ਪੰਨਿਆਂ ਦੇ ਵਿੱਚ ਵੱਖਰਾ ਜਿਹਾ ਇਤਿਹਾਸ ਲਿਖਤਾ। ਸੋਨੀ ਫੱਕਰ ਝੰਡੇ ਵਾਲਾ ਵੀ ਕਹਿੰਦੇ ਛੱਤੀ ਸੌ ਫੋਰ ਦਾ ਜੇਤੂ ਬਣਿਆ। ਪੇੜ ਪੈਂਦੀ ਹੈ।
ਹਾਰ ਕਹਿੰਦੇ ਆ ਮੈਨੇ ਕੁਛ ਜਿਹੜਾ ਸਮਾਂ ਬਾਕੀ ਹੈ ਤੇ ਕੁਛ ਕੁ ਸਮਾਂ ਬੀਤ ਗਿਆ ਤੇ ਕੁਛ ਕੁ ਬਾਕੀ। ਲੈ ਮਾਣ ਵਾਲੀ ਗੱਲ ਹੈ ਕਿ ਪੁੱਤ ਦੀ ਚੜ੍ਹਾਈ ਹੈ ਤੇ ਹੁਣ ਪਹਿਲਾਂ ਬਾਪ ਦੀ ਚੜ੍ਹਾਈ ਸੀ, ਹੁਣ ਪੁੱਤ ਦੀ ਚੜ੍ਹਾਈ ਹੈ ਭਰਾਵਾਂ ਦਾ। ਹਾਂ, ਬਾਕੀ ਬਹੁਤ ਵੱਡਾ ਸਤਿਕਾਰ ਆ ਜੀ। ਉਹ ਬਾਈ ਬੈਠਾ ਜੀ ਗਿੱਲ ਵਾਲਾ ਪਿੰਡ ਹੈ, ਇਹਨਾਂ ਦਾ ਗਜਨੀ ਦਾ ਵੀਰ ਹੈ। ਹਾਂ, ਕੱਲੇ ਲੈ ਵਾਲੇ ਅੰਦਰ ਰਹਿਣ, ਦੋ ਰੈਫਰੀ ਰਹਿਣ, ਇੱਕ ਪਾਣੀ ਵਾਲੇ, ਇੱਕ ਕਾਪੀ ਵਾਲਾ। ਹਾਂ, ਬਾਕੀ ਸਾਰੇ ਬਾਹਰ ਹੋ ਜਾਓ ਭਰਾ ਬਣ ਕੇ। ਇਧਰਲੇ ਪਾਸੇ ਪੈਂਦੀ ਰੇਡ। ਆਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਸਾਹਮਣੇ ਕਿੰਨੇ ਜੱਟਾਂ ਨੇ ਆ। ਆਓ ਬੱਲੇ ਬੱਲੇ ਕਰਾ ਗਿਆ ਮੁੰਡਾ, ਕਹਿੰਦੇ ਕੁਲਵੀਰ ਜਟਾਣੇ ਦੇ ਪਿੰਡੋਂ ਚੱਲ ਕੇ ਆਇਆ ਕਿ ਜਾਫੀਆ ਟਿਕਾਣੇ ਦਾ। ਸਰਦੂਲਗੜ੍ਹ ਕਦੇ ਸੱਤਾ ਵਾਲੇ ਤਾਂ ਇਹ ਪਿੰਡਾਂ ਦੇ ਚਰਚੇ ਹੋਏ ਆ ਮੇਰੇ ਮਿੱਤਰੋ, ਕਦੇ ਟਿੱਬੀ ਹਰੀ ਸਿੰਘ ਵਾਲਾ ਪਿੰਡ, ਇਹ ਪਿੰਡਾਂ ਦੇ ਚਰਚੇ ਹੋਏ ਆ। ਪਰ ਸਾਹਮਣੇ ਆਓ ਸਾਹਮਣੇ ਇਧਰਲੇ ਪਾਸੇ ਦੂਜੇ ਪਾਸੇ ਰਮਦਿੱਤੇ ਵਾਲੀ ਆ ਚੋਬਰ। ਆਓ ਪਾਉਂਦਾ ਮੇਰੇ ਮਿੱਤਰੋ ਭਾਜੀ ਬਰੋਬਰ, ਭਾਜੀ ਬਰੋਬਰ, ਭਾਜੀ ਬਰੋਬਰ, ਭਾਜੀ ਬਰੋਬਰ, ਭਾਜੀ ਬਰੋਬਰ ਉਧਰਲੇ ਪਾਸੇ ਨੰਬਰ ਰੇਡਰ ਦਾ।
ਦਾਨੇ ਵਾਲਾ ਵੀਰ ਦੇ ਮਹਿਮਦ ਦੀਆਂ ਟੀਮਾਂ ਬਈ, ਦੋਨੇ ਟੀਮਾਂ ਗਰਾਊਂਡ 'ਚ ਪਹੁੰਚਣ, ਕਿਸੇ ਵੀ ਟੀਮ ਦਾ ਕੋਈ ਇੰਤਜ਼ਾਰ ਨਹੀਂ ਹੋਵੇਗਾ। ਲਓ ਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਮੁੰਡਾ ਫੇਰ ਉਹ ਅੱਗੇ ਨੂੰ ਵਧਿਆ ਹੋਇਆ। ਨੰਬਰ ਕਹਿੰਦੇ ਧਾਵੀ ਨੇ ਆਪਣੀ ਟੀਮ ਲਈ ਜੋੜ ਦਿੱਤਾ। ਨੰਬਰ ਕਹਿੰਦੇ ਰੇਡਰ ਨੇ ਆਪਣੀ ਟੀਮ ਲਈ ਲੱਖਾਂ ਦੀ ਅੰਕ ਦਾ ਵਾਅਦਾ ਕਰਦਾ, ਲੱਖਾਂ ਦੀ ਗੱਲ ਕਰਦਾ। ਉਹ ਲੱਖਾਂ ਗਾਜੀਪੁਰ ਦਾ ਬਈ, ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਬਈ। ਬਾਜੇ ਖਾਨੇ ਜੰਮਿਆ ਸੀ ਉਹ ਪੁੱਤ ਬਰਾੜਾਂ ਦੇ, ਖੇਡਣ ਜੋਰਾਂ ਨਾਲ ਕਬੱਡੀ, ਜੋਧੇ ਪੁੱਤ ਸਰਦਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ। ਉਹਨਾਂ ਦੇ ਰੁੜਕੀ ਦੀ ਗੱਲ ਚੱਲੀ, ਖੇਡ ਕਬੱਡੀ ਦੇ ਵੱਡੇ ਮੱਲਾਂ ਦੀ ਗੱਲ ਹੋਈ ਆ। ਪਰ ਇਧਰਲੇ ਪਾਸੇ ਜਾਂਦੇ ਆ ਸਾਰ ਉਹ ਗੱਡਾ ਟਈਆਂ ਦੇ ਕਰਤਾ, ਨੋੜ ਤੜਾਇਆ ਵਾਲਾ ਆਪਣੀ ਨਮਾਇਆ ਵਾਲਾ, ਕਦੇ ਗੱਲ ਚੱਲੀ ਆ ਮੇਰੇ ਮਿੱਤਰੋ। ਪਰ ਇਧਰਲੇ ਪਾਸੇ ਰਾਹ ਸਾਰੇ ਬੰਦ ਕਰਤੇ ਆ ਕਿ ਭਾਜੇ ਮੁੰਡਾ ਕਿੱਧਰ ਦੀ ਭੱਜੇਗਾ। ਨੰਬਰ ਕਹਿੰਦੇ ਜਾਫੀ ਦੇ
ਕੀਤਾ ਜਾਣਾ ਬਹੁਤ ਬੜਾ ਧੰਨਵਾਦ ਵਿਸ਼ੇਸ਼ ਤੌਰ ਤੇ ਤੁਸੀਂ ਧੰਨਵਾਦ ਹੈ। ਔਰ ਇਸ ਤੋਂ ਬਾਅਦ ਟੀਮਾਂ ਜੀ ਮਹਿਮਕ ਦੇ ਟੀਮ ਜਿਹੜੀ ਮਹਿਮਕਿਆਂ ਦੀ ਟੀਮ ਗਰਾਊਂਡ ਦੇ ਵਿੱਚ ਆ ਜੀ, ਦਾਨੇ ਵਾਲਾ ਬੀ ਦੀ ਟੀਮ ਨੂੰ ਬਾਜਾਂ ਪੈਂਦੀਆਂ ਬੋਹਾ ਤੇ ਘੁਰਕਣੀ। ਇਹ ਮੈਚ ਹੈ ਜੀ ਸਾਡੇ ਕੋਲੇ। ਉਹ ਬੇਨਤੀ ਹੈ ਟੀਮਾਂ ਕਿਰਪਾ ਕਰਕੇ ਆ ਜਾਣ ਗਰਾਊਂਡ ਦੇ ਵਿੱਚ। ਆਹ ਮੈਚ ਚੱਲੀ ਜਾਂਦਾ ਜੀ ਜੱਟਾਣਾ ਕਲਾਂ ਤੇ ਰਮਦੱਤੀ ਵਾਲਾ ਮੈਚ ਚੱਲੀ ਜਾਂਦਾ ਜਿਹੜਾ। ਔਰ ਇਸ ਤੋਂ ਬਾਅਦ ਦਾਨੇ ਵਾਲਾ ਬੀ ਟੀਮ ਦਾ ਮੈਚ ਜਿਹੜਾ ਅਗਲੇ ਪਾਸੇ ਆਓ ਸਾਹਮਣੇ ਕਬੱਡੀ ਪੈਂਦੀ ਹੈ। ਆਓ ਰਮਦਿੱਤੇ ਵਾਲੀ ਦੋ ਜੱਫੇ ਤਿਆਰ ਬਰ ਤਿਆਰ ਹੈ, ਪਰ ਸਾਹਮਣੇ ਕਬੱਡੀ ਕਿਤੇ ਜਟਾਣੇ ਵਾਲਾ, ਕਦੇ ਜਟਾਣੇ ਵਾਲੇ ਕੁਲਵੀਰ ਦੇ ਚਰਚੇ ਹੋਏ ਆ ਮੇਰੇ ਮਿੱਤਰੋ, ਕਦੇ ਕਦੇ ਸ਼ੈਰੀ ਦੇ ਚਰਚੇ, ਆਓ ਕਦੇ ਮੋਹਣੀ ਦੇ ਚਰਚੇ, ਕਦੇ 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 ਮੇਰੇ ਮਿੱਤਰੋ ਚਰਚੇ ਹੁੰਦੇ ਆ ਕਦੇ ਪਰ ਸਾਹਮਣੇ ਇਧਰਲੇ ਪਾਸੇ ਰਮਦਿੱਤੇ ਵਾਲੀਆਂ ਚੋਬਰ ਵੱਧ ਗਿਆ ਕਬੱਡੀ ਪਾਉਣ ਲਈ।
ਖੇਡ ਦੇ ਮੈਦਾਨ ਦੇ ਵਿੱਚ ਜ਼ਿਲ੍ਹੇ ਮਾਨਸੇ ਦਾ ਕਹਿੰਦੇ ਰਮਦਿੱਤੇ ਵਾਲਾ ਪਿੰਡ ਹੈ ਵੀ ਐਸੇ ਯਾਰਾਂ ਕੋਲੋਂ ਰੱਬ ਹੀ ਬਚਾਵੇ ਲੱਖੀ ਸਿੱਧੂਆ, ਖਾ ਕੇ ਇੱਕ ਭਾਂਡੇ ਵਿੱਚ ਜਿਹੜੇ ਮਾੜਾ ਕਹਿੰਦੇ ਆ। ਬਦਲਿਆ ਜ਼ਮਾਨਾ ਸੋਹਣਾ ਚੇਂਜ ਹੋ ਗਿਆ, ਇੱਥੇ ਯਾਰ ਹੀ ਯਾਰਾਂ ਦੇ ਕਹਿੰਦੇ ਹੈਪੀ ਪਾਉਂਦੇ ਟੋਪੀਆਂ।
ਬਦਲਿਆ ਜ਼ਮਾਨਾ ਥੋੜਾ ਚੇਂਜ ਹੋ ਗਿਆ ਤੇ ਯਾਰ ਹੀ ਯਾਰਾਂ ਕਹਿੰਦੇ ਪਾਉਂਦੇ ਟੋਪੀਆਂ। ਖੇਡ ਦੇ ਮੈਦਾਨ ਵਿੱਚ ਚੋਟੀ ਮੁਕਾਬਲਾ ਦੇ ਚੱਲਦਾ ਮੇਰੇ ਮਿੱਤਰੋ। ਇੱਕ ਪਾਸੇ ਖੇਡਦਾ ਕਹਿੰਦੇ ਰਮਦਿੱਤੇ ਵਾਲਾ ਪਿੰਡ, ਇੱਕ ਪਾਸੇ ਕਹਿੰਦੇ ਖੇਡਦਾ ਜ਼ਿਲ੍ਹੇ ਮਾਨਸੇ ਦਾ ਜਟਾਣਾ ਪਿੰਡ। ਕਹਿੰਦੇ ਚੋਟੀ ਦਾ ਮੁਕਾਬਲਾ, ਸਾਹਮਣੇ ਦੋ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਆ ਮੇਰੇ ਮਿੱਤਰੋ। ਕਹਿੰਦੇ ਵੀ ਢਲ ਦੇਗਾ ਪੁੱਤ ਮੋਮ ਦੇ ਵਾਂਗੂ ਡੌਲਾਂ ਨੂੰ ਨਾ ਤੱਕਿਆ ਕਰ, ਈਗੋ ਵਾਲੀ ਸੂਈ ਨੂੰ ਕਹਿੰਦੇ ਹੈਪੀ ਥੋੜਾ ਜਿਹਾ ਥੱਲੇ
ਆਓ ਰੱਖਿਆ ਕਰ, ਰੱਖਿਆ ਕਰ। ਇਹਦੇ ਪਾਸੇ ਕਬੱਡੀ ਪੈਂਦੀ ਹੈ ਸਾਹਮਣੇ ਇਧਰਲੇ ਪਾਸੇ ਦੋ ਖੜੇ ਜਾਫੀ। ਆਓ ਸਾਹਮਣੇ ਦੇਖਾਂਗੇ ਕੌਣ ਲੱਗ ਕੇ ਬੱਲੇ ਬੱਲੇ ਕਰਾ ਦੇਗਾ। ਆਓ ਇਧਰਲੇ ਪਾਸੇ, ਆਓ ਬੱਲੇ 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 ਕਬੱਡੀ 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 ਕਬੱਡੀ। ਆਓ ਤੇ ਪੰਪ ਤੇ ਪੰਪ, ਆਓ ਪੰਪ ਤੇ ਪੰਪ ਮੇਰੇ ਮਿੱਤਰੋ। ਇਧਰਲੇ ਪਾਸੇ ਨੰਬਰ ਜਾਫੀਆਂ ਨਸੇ ਜੁੜ ਗਿਆ, ਮੈਚ ਹੋ ਗਿਆ ਸਮਾਪਤ। ਆਓ ਸਾਹਮਣੇ ਕਬੱਡੀ ਪੈਂਦੀ ਹੈ, ਸਾਹਮਣੇ ਦਾਨੇ ਵਾਲੀਆਂ ਚੋਬਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਉਧਰਲੇ ਪਾਸੇ ਵਧਿਆ ਹੋਇਆ ਤੇ ਦਾਨੇ ਵਾਲੀਆਂ ਚੋਬਰ ਨੀਲਾ ਫੇਰ ਜਾਂਦਾ, ਸੁਣਿਆ ਕਿਧਰੇ ਲਾਲੀ ਜਾਰੀ ਰੋਜ਼ ਖੇਤ ਨੂੰ ਜਾਂਦਾ। ਮਾਪੇ ਕਹਿੰਦੇ ਸੁੱਕ ਗਿਆ ਮੁੰਡਾ ਜੋ ਮੱਕੀ ਦਾ ਟਾਂਡਾ, ਉਹ ਕਾਂ ਦੇ ਸਿਰ ਜਿੰਨੀ।
ਇਹ ਆ ਕਹਿੰਦੇ ਵੀ ਦਾਨੇ ਵਾਲੀ ਆ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ। ਸਿਰੇ ਦਾ ਮੇਲਾ ਕਰਾਇਆ ਸਾਡੇ ਅਰਸ਼ ਪੰਡਤ ਵਰਗਿਆਂ ਨੇ, ਵਾਰਸ ਪੰਡਤ ਹੋ ਗਿਆ ਸਾਡਾ ਕਹਿੰਦੇ ਹੈਪੀ ਪੰਡਤ, ਚੀਪਾ ਕਹਿੰਦੇ ਦਾਨੇ ਵਾਲੀ ਆ ਸਾਡਾ ਕਹਿੰਦੇ ਸਿੱਧੂ ਪਰਿਵਾਰ ਦਾ ਲੱਖੀ ਬਾਈ ਗੋਰੀ ਵਰਗੇ, ਆਕਾਸ਼ ਵਰਗੇ, ਖੁਸ਼ੀ ਵਰਗੇ, ਕਾਲਾ ਕਹਿੰਦੇ ਦਾਨੇ ਵਾਲੀਏ ਬੰਨਿਓ ਬੈਸਟਾਂ ਨੂੰ ਮੇਰੇ ਮਿੱਤਰੋ। ਕਹਿੰਦੇ ਨਿੱਕੇ ਦਾਨੇ ਵਾਲੀਏ ਬੰਨਿਓ ਸੋਰੀ ਕਹਿੰਦੇ ਬੈਸਟਾਂ ਨੂੰ
ਗਿਆ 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 ਗਿਆ।
ਪਰ ਮਹਿਮਦ ਕੇ ਹਰਿਆਣੇ ਵੀ ਹੈਪੀ ਮਿਰਜੇ
ਮਾਰੇ ਜਾਂਦੇ ਆ, ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਆ ਤਿਣਕਾ ਤਿਣਕਾ ਕਰਕੇ।